ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੇ ਨਾਲ ਕਈ ਪਿੰਡ ਪ੍ਰਭਾਵਿਤ ਹੋਏ ਨੇ, ਉੱਥੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਪਿੰਡ ਦੇ ਵਿੱਚ ਹੁਣ ਲਗਾਤਾਰ ਹੀ ਰਾਵੀ ਦਰਿਆ ਦਾ ਪਾਣੀ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਪਾਣੀ ਪਿੰਡਾਂ ਦੇ ਵਿੱਚ ਦਾਖਲ ਹੋ ਗਿਆ, ਖੇਤਾਂ ਦੇ ਵਿੱਚ ਖੜੀਆਂ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ ਨੇ। ਤਾਂ ਹੁਣ ਲੋਕ ਆਪਣੀ ਜਾਨ ਬਚਾਉਣ ਦੇ ਲਈ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ। ਤਾਂ ਤਸਵੀਰਾਂ ਜੋ ਨੇ ਉਹ ਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਰੂਰੀ ਦਾ ਸਮਾਨ ਲੈ ਕੇ, ਆਪਣੇ ਬੱਚੇ ਨਾਲ ਲੈ ਕੇ, ਪਰਿਵਾਰ ਨੂੰ ਨਾਲ ਲੈ ਕੇ ਲੋਕ ਆਪਣੇ ਘਰਾਂ ਨੂੰ ਛੱਡ ਰਹੇ ਨੇ, ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ। ਵੇਖ ਸਕਦੇ ਹੋ ਪੂਰੇ ਪਿੰਡ ਦੇ ਵਿੱਚ ਪਾਣੀ ਹੀ ਪਾਣੀ ਭਰਿਆ ਹੋਇਆ, ਸਾਰੀਆਂ ਪੈਲੀਆਂ ਜੋ ਨੇ, ਖੇਤ ਜੋ ਨੇ ਉਹ ਪਾਣੀ 'ਚ ਡੁੱਬੇ ਹੋਏ ਨੇ, ਸੜਕਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਤੇ ਲੋਕ ਆਪਣੀ ਜਾਨ ਬਚਾ ਰਹੇ ਨੇ ਔਰ ਆਪਣੇ ਘਰ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦਾ ਜੋ ਕਹਿਰ ਉਹ ਲਗਾਤਾਰ ਹੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਕਈ ਬੰਨ ਟੁੱਟ ਚੁੱਕੇ ਨੇ। ਤਾਂ ਤਸਵੀਰਾਂ ਜੋ ਨੇ ਤੁਹਾਨੂੰ ਵਿਖਾ ਰਹੇ ਹਾਂ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਪਿੰਡ ਦੀਆਂ ਨੇ, ਜਿੱਥੇ ਕਿ ਪਿੰਡ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਹੀ ਵਾਧਾ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਜਾ ਰਹੇ ਨੇ। ਔਰ ਵੇਖ ਸਕਦੇ ਹੋ ਕਈ ਲੋਕਾਂ ਨੇ ਆਪਣੀ ਘਰਾਂ ਦੇ ਛੱਤਾਂ ਦੇ ਉੱਤੇ ਹੀ ਟੈਂਟ ਲਗਾ ਰੱਖੇ ਹੋਏ ਨੇ ਔਰ ਉਸੇ ਟੈਂਟ ਦੇ ਵਿੱਚ ਰਹਿ ਰਹੇ ਨੇ, ਆਪਣਾ ਗੁਜ਼ਾਰਾ ਕਰ ਰਹੇ ਨੇ। ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਇਸ ਹੜ੍ਹ ਦੇ ਨਾਲ ਜ਼ਿਆਦਾਤਰ ਪੰਜਾਬ ਦੇ ਕਿਸਾਨਾਂ ਨੂੰ ਮਾਰ ਪਈ ਹੈ। ਜੋ ਕਿਸਾਨ ਦੀਆਂ ਫਸਲਾਂ ਸੀ ਉਹ ਤਬਾਹ ਹੁੰਦੀਆਂ ਨਜ਼ਰ ਆ ਰਹੀਆਂ ਨੇ ਔਰ ਲਗਾਤਾਰ ਹੀ ਪਾਣੀ ਦਾ ਪੱਧਰ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਉਹ ਆਪਣਾ ਘਰ ਛੱਡ ਕੇ ਜਾਵੇ ਔਰ ਇਸ ਹੜ੍ਹ ਨੇ ਲੋਕਾਂ ਨੂੰ ਆਪਣਾ ਘਰ ਛੱਡਣ ਦੇ ਲਈ ਮਜਬੂਰ ਕਰ ਦਿੱਤਾ ਹੈ। ਤਾਂ ਵੇਖ ਸਕਦੇ ਹੋ ਕਿੱਦਾਂ ਲੋਕ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਆਪਣਾ ਜ਼ਰੂਰੀ ਸਮਾਨ ਲੈ ਕੇ ਪਿੰਡ ਛੱਡ ਰਹੇ ਨੇ, ਆਪਣਾ ਘਰ ਛੱਡ ਰਹੇ ਨੇ। ਉੱਥੇ ਹੀ ਪਾਣੀ ਦਾ ਕਹਿਰ ਜਿਹੜਾ ਉਹ ਲਗਾਤਾਰ ਹੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪੰਜਾਬ ਦੇ ਨਾਲ ਨਾਲ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਕਈ ਪਿੰਡਾਂ ਨੂੰ ਪਾਣੀ ਦੀ ਮਾਰ ਪਈ ਹੈ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਪਾਣੀ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛਾਲਾਂ ਮਾਰਦਾ ਹੋਇਆ ਪਾਣੀ ਪਿੰਡਾਂ ਦੇ ਅੰਦਰ ਦਾਖਲ ਹੋ ਰਿਹਾ, ਪੈਲੀਆਂ ਭਰੀਆਂ ਪਈਆਂ ਨੇ ਔਰ ਪਿੰਡ ਜਿਹੜਾ ਹੈ ਉਹ ਡੁੱਬਦੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਪਿੰਡ ਦੇ ਜੋ ਲੋਕ ਨੇ ਉਹ ਆਪਣੀ ਜਾਨ ਬਚਾਉਣ ਦੇ ਲਈ ਪਿੰਡ ਨੂੰ ਛੱਡ ਕੇ ਕਿਸੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ।
ਮੇਰਾ ਨਾਮ ਰਣਜੀਤ ਸਿੰਘ ਜੀ।
ਤੇ ਕੀ ਗੱਲ ਹੋਈ ਜਿਹੜਾ ਹੁਣ ਪੰਡਾਂ ਪੁੰਡਾਂ ਬਣ ਕੇ ਮੋਟਰਸਾਈਕਲ ਲੈ ਕੇ ਪੈਦਲ ਪਾਣੀ ਦੇ ਵਿੱਚੋਂ ਲੰਘ ਰਹੇ ਜੇ, ਪਿੰਡ ਤੋਂ ਬਾਹਰ ਜਾ ਰਹੇ?
ਦੋ ਤਿੰਨ ਥਾਵਾਂ ਤੇ ਨਾ ਧੂਸੀ ਟੁੱਟੀ ਆ ਮਗਰੋਂ, ਉਹਦਾ ਪਾਣੀ ਸਾਰਾ ਐ ਨੂੰ ਆਉਣ ਡਿਆ ਪਿੰਡਾਂ 'ਚ।
ਹਾਂਜੀ,
ਗੱਗੋਮਾਹਲ, ਸੂਪੀਆਂ, ਐਰਾ ਵਗੈਰਾ ਸਾਰੇ ਲੰਘ ਨੇ ਲਾਗੋ ਲਾਗੋ ਪਿੰਡਾਂ ਨੂੰ ਸਾਰੇ ਅਗਾਂਹ ਨੂੰ ਜਾਣ ਡਿਆ ਪਾਣੀ। ਇਹਦੇ ਕਰਕੇ ਆਵਾਜਾਈ ਬਹੁਤ ਘੱਟ ਹੋ ਗਈ ਅੱਗੇ ਨਾਲੋਂ, ਅਤੇ ਲੋਕ ਆਪਣੇ ਚੰਗੇ ਥਾਵਾਂ ਜਾਣ ਡੇ ਜਿੱਥੇ ਕੋਈ ਉੱਚਾ ਥਾਂ ਆ ਜਾਂ ਕਿਸੇ ਆਪਣੇ ਰਿਸ਼ਤੇਦਾਰਾਂ ਕੋਲ।
ਤੇ ਹੁਣ ਘਰ ਘਰੋਂ ਬਾਹਰ ਜਾ ਰਹੇ, ਘਰ ਬਾਹਰ ਹੋ ਰਹੇ।
ਹਾਂਜੀ, ਕਈ ਘਰ ਬਾਹਰ ਛੱਡ ਰਹੇ ਨੇ, ਆਪੋ ਆਪਣਾ ਸਮਾਨ ਲੈ ਕੇ ਜਾ ਰਹੇ ਨੇ ਕਈ।
ਕਿੰਨਾ ਕਿੰਨਾ ਕੁ ਪਾਣੀ ਭਾਜੀ ਹੋ ਗਿਆ ਅੰਦਰ?
ਪਾਣੀ ਅਜੇ ਤੱਕ ਪੰਜ ਪੰਜ ਫੁੱਟ ਤੱਕ ਹੋ ਗਿਆ ਜੀ, ਅਤੇ ਜਿਹੜੇ ਥਾਂ ਨੀਵੇਂ ਉਹਨਾਂ ਵਿੱਚ ਪਾਣੀ ਜ਼ਿਆਦਾ ਜੀ।
ਅੱਛਾ ਜੀ। ਤੇ ਫਿਰ ਡੰਗਰ ਮਾਲ ਜਿਹੜਾ ਫਿਰ ਹੁਣ ਪਿੱਛੇ ਛੱਡਣਾ ਪੈ ਰਿਹਾ ਜੀ ਕਿ ਜਾਂ ਖੋਲ ਕੇ ਆ ਰਹੇ ਉਹਨਾਂ ਨੂੰ?
ਨੇ ਕਈਆਂ ਨੇ ਛੱਡਿਆ ਆ, ਜਿਹੜੇ ਜ਼ਿਆਦਾ ਥਾਂ ਨੇ ਉਹ ਛੱਡੇ ਆ ਕਈਆਂ ਨੇ ਡੰਗਰ, ਅਤੇ ਜਿਹੜਾ ਥੋੜ੍ਹਾ ਉੱਚਾ ਥਾਂ ਆ ਉਹਨਾਂ ਨੇ ਡੰਗਰ ਆਪਣੇ ਬੱਧੇ ਆ ਅਤੇ ਉੱਥੇ ਮਾੜਾ ਮੋਟਾ ਸੁ ਸੁੱਕਾ ਪਾਈ ਜਾਂਦੇ ਨੇ ਲੋਕ।
ਪਰ ਜਿਸ ਤਰ੍ਹਾਂ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਪਸ਼ੂਆਂ ਦੇ ਲਈ ਵੀ ਜਿਹੜਾ ਹੈ ਖਤਰਾ ਹੀ ਹੈ।
ਹਾਂਜੀ ਹਾਂਜੀ, ਬਹੁਤ ਖਤਰਾ ਜੀ। ਸਾਰੇ ਪਾਣੀ ਉੱਥੇ ਮਾੜਾ ਜਿਹਾ ਝਾਤੀ ਮਾਰ ਕੇ ਵੇਖੋ, ਸਾਰਾ ਭਰਿਆ ਪਿਆ ਆ ਜੀ। ਝੋਨੇ ਦੇ ਹੁਣ ਵੜ ਗਏ ਆ ਜੀ ਗੱਗੋਮਾਹਲ ਹਲਕੇ ਦੇ ਸੂ।
ਬਾਤ ਕਰ ਲੈਂਦੇ ਆ।
ਮੈਡਮ,
ਭੈਣ ਜੀ, ਕੀ ਕਹਿਣਾ ਚਾਹੋਗੇ, ਅ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੱਛੇ ਪਿੰਡ?
ਜਿਹੜਾ ਆਪਣਾ ਕੱਪੜੇ ਲ- ਸਾਰਾ ਸਮਾਨ ਲੈ ਕੇ ਚੱਲੇ ਜੇ ਹੁਣ ਤੁਸੀਂ ਘਰ ਛੱਡ ਕੇ ਕਿੱਥੇ ਚੱਲੇ ਜੇ ਹੁਣ?
ਬਹੁਤ ਖਰਾਬ। ਹਾਂਜੀ। ਆਪਣਾ ਘਰ ਛੱਡ ਕੇ ਕਿਤੇ ਚੱਲ ਜਾਣਾ।
ਲੱਗਦਾ ਦੁੱਖ ਹੁੰਦਾ ਜਿੱਥੇ ਰਹੇ ਜੇ ਘਰ ਛੱਡ ਕੇ ਜਾਣਾ ਪੈ ਰਿਹਾ, ਮਗਰ ਪਸ਼ੂ ਹੈ, ਪੈਲੀਆਂ।
ਨਾਲੇ ਸਾਡਾ ਸਮਾਨ ਵੀ ਸਾਰਾ ਰੁੜ ਰੁੜ ਜਾਣਾ। ਹਾਂਜੀ।
ਬਹੁਤ ਹਾਲਾਤ ਗਲਤ ਨੇ ਸਾਡੇ ਪਿੰਡ ਦੇ, ਰੋਡ ਬਹੁਤ ਪੈ ਰਿਹਾ, ਦੋਵਾਂ ਬੰਨਿਆਂ ਤੋਂ ਪਿੰਡ ਘੇਰਿਆ ਗਿਆ ਸਾਰੇ ਚਾਰ ਚਫੇਰਿਓਂ।
ਤੇ ਹੁਣ ਕਿੰਨਾ ਕਿੰਨਾ ਪਾਣੀ ਪਿੰਡ ਦੇ ਵਿੱਚ ਆ ਗਿਆ?
ਪਿੰਡ ਦੇ ਵਿੱਚ ਆ ਸਾਡੇ ਕੱਪੜਿਆਂ ਕੱਪੜਿਆਂ ਤੱਕ, ਲੱਕ ਲੱਕ ਤੱਕ।
ਅਜੇ ਹੋਰ ਹੈਗੇ ਨੇ ਪਿੰਡ ਦੇ ਵਿੱਚ ਲੋਕ ਸ਼ਾਮਲ?
ਹਾਂਜੀ, ਬਹੁਤ ਜ਼ਿਆਦਾ, ਹਾਂਜੀ ਹਾਂਜੀ।
ਅੱਛਾ, ਤੇ ਪਸ਼ੂ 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 ਹੈਗੇ ਵਿੱਚ ਤੁਸੀਂ?
ਪਸ਼ੂ ਲੋਕਾਂ ਕੱਢ ਕੱਢ ਕੇ ਕੁਛ ਕੁਛ ਰੁੜ ਗਏ ਲੋਕਾਂ ਦੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕਿੱਥੇ ਜਾ ਰਹੇ ਜੀ?
ਅਸੀਂ ਇੱਥੋਂ ਚਾਹੇ ਅੰਮ੍ਰਿਤਸਰ ਜਾਵਾਂਗੇ, ਚਾਹੇ ਅਜਨਾਲੇ ਜਾਵਾਂਗੇ।
ਠੀਕ ਹੈ।
ਹਾਂਜੀ।
ਤੇ ਰਿਸ਼ਤੇਦਾਰਾਂ ਦੇ ਵੱਲ ਹੁਣ ਰਹੋਗੇ ਤੁਸੀਂ?
ਹਾਂਜੀ, ਰਿਸ਼ਤੇਦਾਰਾਂ ਦੇ ਘਰ ਰਵਾਂਗੇ ਕਿਉਂਕਿ ਹਾਂਜੀ।
ਆਪਦੇ ਤੁਹਾਡੇ ਘਰ ਦੇ ਅੰਦਰ ਵੀ ਪਾਣੀ ਆ ਗਿਆ?